ਜੇ ਆ ਭਗਵੰਤ ਮਾਨ ਦੀ ਮੈਂ ਗੱਲ ਕਰਾਂ, ਇਹ ਕਹਿੰਦਾ ਮੈਂ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਹਾਂ ਤੇ ਉਹਦੀ ਮਾਂ ਜਿਹੜੀ ਆ ਉਹ ਵਿਧਵਾ ਹੈ ਮਹਿੰਦਰ ਸਿੰਘ ਦੀ, ਤੇ ਉਹਨੂੰ ਉਹਦੇ ਤੇ ਵੀ ਤਰਸ ਨਹੀਂ ਆਉਂਦਾ ਕਿ ਮੈਂ ਆਪਦੀ ਮਾਂ ਦੇ ਜਿਹੜੀ ਪੈਨਸ਼ਨ ਹੈ ਉਹਦੇ ਵਿੱਚ ਵਾਧਾ ਕਰਦਾ, 2.59 ਦੇ ਦਿਆਂ ਉਹਨੂੰ, ਉਹਦਾ ਬਕਾਇਆ ਬਣਦਾ ਦੇ ਦਿਆਂ, ਪਰ ਨਹੀਂ ਦੇ ਰਿਹਾ। ਇਹਨੂੰ ਆਪਦੀ ਮਾਂ ਤੇ ਵੀ ਜਿਹਨੂੰ ਤਰਸ ਨਹੀਂ ਆਉਂਦਾ, ਤਾਂ ਮੈਂ ਸਮਝਦਾ ਵੀ ਇਹਨਾਂ ਤੇ ਤਰਸ ਆਉਣਾ ਬਹੁਤ ਮੁਸ਼ਕਲ ਹੈ। ਇਸ ਕਰਕੇ ਸਾਨੂੰ ਆਪਣੇ ਜਿਹੜਾ ਉਹ ਕਹਿੰਦੇ ਸੀ ਅਸੀਂ ਸੱਤਾ ਤੇ ਆਉਣ ਵੇਲੇ ਹਰਾ ਪੈਨ ਚਲਾਵਾਂਗੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਹੱਕ ਵਿੱਚ। ਅੱਜ ਜਦੋਂ ਪੈਨਸ਼ਨਰ ਆਪਦੇ 5.5 ਸਾਲ ਦੇ ਬਕਾਏ ਨੂੰ ਉਡੀਕਦੇ ਆ 2016 ਤੋਂ ਬਾਅਦ, ਤਾਂ 35,000 ਦੇ ਲਗਭਗ ਸਾਡੇ ਪੈਨਸ਼ਨਰ ਹੈ ਜਿਹੜੇ, ਉਹ ਰੱਬ ਨੂੰ ਪਿਆਰੇ ਹੋ ਗਏ ਬਕਾਇਆ ਉਡੀਕਦੇ, ਪਰ ਬਕਾਇਆ ਨਸੀਬ ਨਹੀਂ ਹੋਇਆ। ਉਹਨਾਂ ਦੇ ਫੈਮਿਲੀ ਪੈਨਸ਼ਨਰ ਉਡੀਕੀ ਜਾਂਦੇ ਆ। ਜਿਹੜੇ ਮੰਜਿਆਂ ਤੇ ਸਾਡੇ ਪੈਨਸ਼ਨਰ ਪਏ ਆ ਬਿਮਾਰੀ ਦੀਆਂ ਹਾਲਤਾਂ ਦੇ ਵਿੱਚ, ਉਹਨਾਂ ਤੇ ਇਹਨਾਂ ਨੂੰ ਤਰਸ ਨਹੀਂ ਆ ਰਿਹਾ ਕਿ ਉਹ ਉਹਨਾਂ ਨੂੰ ਨਾ ਕੈਸ਼ਲੈਸ ਹੈਲਥ ਸਕੀਮ ਦਿੰਦੇ ਆ, ਨਾ ਉਹਨਾਂ ਨੂੰ ਬਕਾਇਆ ਦਿੰਦੇ ਆ। ਇਸ ਕਰਕੇ ਬਹੁਤ ਮਾੜੀ ਹਾਲਤ ਦੇ ਵਿੱਚ ਜਿਹੜੇ ਆ ਪੈਨਸ਼ਨਰ ਆਪਣੀ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੇ ਆ। ਉਹ ਪੈਨਸ਼ਨਰ ਜਿਹੜੇ ਪੰਜਾਬ ਦੇ ਪਹਿਲਾਂ ਮੁਲਾਜ਼ਮ ਦੇ ਤੌਰ ਤੇ ਹੁੰਦਿਆਂ ਇਸ ਦੇਸ਼ ਨੂੰ ਤਰੱਕੀਆਂ ਤੇ, ਇਸ ਪੰਜਾਬ ਨੂੰ ਤਰੱਕੀ ਤੇ ਲਿਜਾਣ ਦੇ ਵਿੱਚ ਆਪਣਾ ਰੋਲ ਅਦਾ ਕਰਦੇ ਰਹੇ ਆ, ਉਹ ਅੱਜ ਉਹਨਾਂ ਮੰਗਾਂ ਦੀ ਖਾਤਰ ਜੂਝ ਰਹੇ ਆ। ਉਹ ਸੜਕਾਂ ਤੇ ਧੁੱਪਾਂ ਸੇਕ ਰਹੇ ਆ, ਉਹ ਸਿਆਲਾਂ ਦੇ ਵਿੱਚ ਠੰਡ ਦੇ ਨਾਲ ਮਰ ਰਹੇ ਆ। ਇਸ ਕਰਕੇ ਮੈਂ ਸਮਝਦਾ ਕਿ ਸਰਕਾਰ, ਜੇ ਆ ਭਗਵੰਤ ਮਾਨ ਦੀ ਮੈਂ ਗੱਲ ਕਰਾਂ, ਇਹ ਕਹਿੰਦਾ ਮੈਂ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਹਾਂ ਤੇ ਉਹਦੀ ਮਾਂ ਜਿਹੜੀ ਆ ਉਹ ਵਿਧਵਾ ਹੈ ਮਹਿੰਦਰ ਸਿੰਘ ਦੀ, ਤੇ ਉਹਨੂੰ ਉਹਦੇ ਤੇ ਵੀ ਤਰਸ ਨਹੀਂ ਆਉਂਦਾ ਕਿ ਮੈਂ ਆਪਦੀ ਮਾਂ ਦੇ ਜਿਹੜੀ ਪੈਨਸ਼ਨ ਹੈ ਉਹਦੇ ਵਿੱਚ ਵਾਧਾ ਕਰਦਾ, 2.59 ਦੇ ਦਿਆਂ ਉਹਨੂੰ, ਉਹਦਾ ਬਕਾਇਆ ਬਣਦਾ ਦੇ ਦਿਆਂ, ਪਰ ਨਹੀਂ ਦੇ ਰਿਹਾ। ਇਹਨੂੰ ਆਪਦੀ ਮਾਂ ਤੇ ਵੀ ਜਿਹਨੂੰ ਤਰਸ ਨਹੀਂ ਆਉਂਦਾ, ਤਾਂ ਮੈਂ ਸਮਝਦਾ ਵੀ ਇਹਨਾਂ ਤੇ ਤਰਸ ਆਉਣਾ ਬਹੁਤ ਮੁਸ਼ਕਲ ਹੈ। ਇਸ ਕਰਕੇ ਸਾਨੂੰ ਆਪਣੇ ਘੋਲ ਦੀ ਤਾਰ ਹੋਰ ਤੇਜ਼ ਕਰਨੀ ਪਊਗੀ ਉਹਦੇ ਨਾਲ ਲੜਨ ਵਾਸਤੇ ਸਰਕਾਰਾਂ ਦੇ ਨਾਲ। ਸਰਕਾਰਾਂ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ, ਸਰਕਾਰਾਂ ਦਾ ਸਾਰਿਆਂ ਦਾ ਖਾਸਾ ਇੱਕੋ ਹੁੰਦਾ ਹੈ। ਸਾਨੂੰ ਭੁਲੇਖਾ ਪੈ ਜਾਂਦਾ ਹੈ ਕਿ ਇਹ ਇਨਕਲਾਬ ਦਾ ਨਾਅਰਾ ਲਾ ਕੇ ਆਏ ਹੈ, ਇਹ ਇਨਕਲਾਬ ਜਿੰਦਾਬਾਦ ਦਾ ਨਾਅਰਾ ਲਾ ਕੇ ਆਏ ਹੈ, ਪਰ ਬੇਸ਼ਰਮ ਇਨਕਲਾਬ ਜਿੰਦਾਬਾਦ ਦਾ ਨਾਅਰਾ ਲਾ ਕੇ ਤਾਂ ਆਉਂਦੇ ਆ, ਪਰ ਸਾਮਰਾਜਵਾਦ ਮੁਰਦਾਬਾਦ ਦਾ ਨਾਅਰਾ ਨਹੀਂ ਲਾਉਂਦੇ, ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਇਹ ਸਾਮਰਾਜੀਆਂ ਦੇ ਜਿਹੜੇ ਹੈਗੇ ਇਹ ਗੁਲਾਮ ਹੈ, ਇਹ ਉਹਨਾਂ ਦੇ ਮਗਰ ਲੱਗ ਕੇ ਸਾਡੇ ਹੱਕ ਖੋਹ ਰਹੇ ਹੈ। ਇਸ ਕਰਕੇ ਮੈਂ ਸਮਝਦਾ ਕਿ ਜਿੰਨਾ ਚਿਰ ਅਸੀਂ ਆਪਣੀ ਧਾਰ ਜਿਹੜੀ ਹੈ ਉਹ ਜਿੱਥੇ ਪੰਜਾਬ ਸਰਕਾਰ ਦੇ ਖਿਲਾਫ ਰੱਖਣੀ ਹੈ, ਉੱਥੇ ਉਹਨਾਂ ਸਾਮਰਾਜੀਆਂ ਦੇ, ਉਹਨਾਂ ਕਾਰਪੋਰੇਟ ਘਰਾਣਿਆਂ ਦੇ, ਉਹ ਜਿਹੜੇ ਇਹਦੇ ਪਿੱਛੇ ਕੰਮ ਕਰ ਰਹੇ ਆ, ਜਿਹੜੇ ਇਹਨਾਂ ਨੂੰ ਕਹਿੰਦੇ ਆ ਕਿ ਇਹਨਾਂ ਨੂੰ ਪੈਨਸ਼ਨਾਂ ਨਹੀਂ ਦੇਣੀਆਂ, ਜਿਹੜਾ ਵਰਲਡ ਬੈਂਕ ਹਦਾਇਤਾਂ ਕਰਦਾ ਹੈ ਕਿ ਪੈਨਸ਼ਨ ਖੋਹ ਲਈ ਜਾਵੇ, ਪੈਨਸ਼ਨ ਦੀਆਂ ਦੇਣਦਾਰੀਆਂ ਘਟਾਈਆਂ ਜਾਣ, ਤਾਂ ਉਹ ਸਾਡੇ ਨਿਸ਼ਾਨੇ ਤੇ ਉਹ ਵੀ ਹੋਣਾ ਚਾਹੀਦਾ ਹੈ। ਸਾਡੇ ਨਿਸ਼ਾਨੇ ਤੇ ਉਹ ਕਾਰਪੋਰੇਟ ਘਰਾਣੇ ਵੀ ਹੋਣੇ ਚਾਹੀਦੇ ਆ, ਜਿਹੜੇ ਆਹ ਮਜ਼ਦੂਰਾਂ ਦਾ 8 ਘੰਟੇ ਤੋਂ 12 ਘੰਟੇ ਜਿਹੜਾ ਉਹ ਟਾਈਮ ਕਰਤਾ ਦਿਹਾੜੀ ਦਾ, ਉਹ ਦਿਹਾੜੀ ਜਿਹੜੀ ਡੇਢ ਗੁਣਾ ਵਧਾਤੀ, ਪਰ ਜਿਹੜੀ ਉਜਰਤ ਹੈ ਉਹ ਉੱਥੇ ਦੀ ਉੱਥੇ ਰੱਖਣੀ ਆ, ਉਹਨੂੰ ਵਾਧੂ ਟਾਈਮ ਦੇ ਕੋਈ ਪੈਸੇ ਨਹੀਂ ਦਿੱਤੇ ਜਾਣੇ। ਉਹ ਕਾਨੂੰਨ, ਕਿਰਤ ਕਾਨੂੰਨਾਂ ਦੀਆਂ ਉਹ ਸੋਧਾਂ ਜਿਹੜੀਆਂ ਮਤਲਬ ਉਹਨਾਂ ਨੂੰ ਇਹ ਕਰਕੇ ਲੈ ਕੇ ਆਏ ਆ, ਉਹਨਾਂ ਨੂੰ ਇਹ ਲਾਗੂ ਕਰ ਰਹੇ ਆ। ਅਸੀਂ ਇਸ ਦੀ ਘੋਰ ਨਿੰਦਿਆ ਕਰਦੇ ਆ ਕਿ ਉਹ ਜਿਹੜੇ ਮੁਲਾਜ਼ਮ ਹੈ, ਜਿਹੜੇ ਕਾਰਖਾਨਿਆਂ ਦੇ ਵਿੱਚ ਕੰਮ ਕਰਦੇ ਆ, ਜਿਹੜੇ ਫੈਕਟਰੀਆਂ ਦੇ ਵਿੱਚ ਕੰਮ ਕਰਦੇ ਆ, ਉਹਨਾਂ ਨੂੰ ਜਦੋਂ ਮਤਲਬ 12-12 ਘੰਟੇ ਦੀ ਡਿਊਟੀ ਦਿੱਤੀ ਜਾਊਗੀ ਤਾਂ ਉਹ ਦੋ ਸ਼ਿਫਟਾਂ ਦੇ ਵਿੱਚ 24 ਘੰਟੇ ਪੂਰੇ ਕਰਨਗੇ। ਤੀਜੀ ਸ਼ਿਫਟ ਵਾਲੇ ਜਿਹੜੇ ਮੁਲਾਜ਼ਮ ਹੈ, ਤੀਜੀ ਸ਼ਿਫਟ ਵਾਲੇ ਕਾਮੇ ਹੈ, ਉਹ ਵਿਹਲੇ ਹੋ ਜਾਣਗੇ ਤੇ ਉਹ ਸੜਕਾਂ ਤੇ ਆਉਣਗੇ। ਸੜਕਾਂ ਤੇ ਆ ਕੇ ਉਹ ਦੇਸ਼ ਦੇ ਮਾਹੌਲ ਦੇ ਵਿੱਚ ਆਪਣਾ ਜੋ ਮਤਲਬ ਬਣਦਾ ਹੈ, ਉਹ ਆਪਣਾ ਹਿੱਸਾ ਪਾਉਣਗੇ, ਉਹ ਸਾਡੇ ਨਾਲ ਸੰਘਰਸ਼ ਦੇ ਮੈਦਾਨ ਵਿੱਚ ਆਉਣਗੇ। ਇਸ ਲਈ ਸਾਨੂੰ ਚਾਹੀਦਾ ਹੈ ਕਿ ਇਸ ਘੋਲ ਨੂੰ ਹੋਰ ਮਤਲਬ ਜਿਹੜਾ ਅੱਗੇ ਵਧਾਇਆ ਜਾਵੇ। ਮੈਂ ਸਮਝਦਾ ਕਿ ਜੇ 2.59 ਦਾ ਮਸਲਾ, ਪੇ ਕਮਿਸ਼ਨ ਦੀਆਂ ਰਿਪੋਰਟਾਂ ਨੂੰ ਲਾਗੂ ਕਰਾਉਣ ਦਾ ਮਸਲਾ ਆਇਆ ਹੈ, ਤਾਂ ਇਹਦਾ ਮਤਲਬ ਇਹ ਹੈ ਕਿ ਜੇ ਪੇ ਕਮਿਸ਼ਨ ਬਿਠਾਇਆ, ਉਹਨੂੰ ਲੱਖਾਂ ਰੁਪਏ ਤਨਖਾਹ ਦਿੱਤੀ ਤੇ ਫਿਰ ਉਹਦੀਆਂ ਸਿਫਾਰਸ਼ਾਂ ਨੂੰ ਅਣਗੌਲਿਆ ਕਰਨਾ ਕਿੰਨਾ ਮਤਲਬ ਭੈੜਾ ਹੈ। ਇਸ ਕਰਕੇ ਸਾਨੂੰ ਜਿੰਨੀ ਇਹਦੀ ਮਤਲਬ ਬਦਨਾਮੀ ਕਰਨੀ ਚਾਹੀਦੀ ਹੈ ਸਰਕਾਰ ਦੀ, ਲੋਕਾਂ ਦੇ ਵਿੱਚ ਜਾਣਾ ਚਾਹੀਦਾ ਹੈ। ਉਹ ਐਮਐਲਏ ਦੇ ਘਰਾਂ ਦੇ ਮੂਹਰੇ ਸਾਨੂੰ ਜਾਣਾ ਚਾਹੀਦਾ ਹੈ, ਉਹ ਡੀਸੀ ਦਫ਼ਤਰਾਂ ਦੇ ਮੂਹਰੇ ਜਾ ਕੇ ਇਹਦਾ ਪਿੱਟ ਸਿਆਪਾ ਕਰਨੇ ਚਾਹੀਦੇ ਇਹਨਾਂ ਦੇ। ਇਸ ਕਰਕੇ ਮੈਂ ਬਹੁਤਾ ਨਾ ਕਹਿੰਦਾ ਹਾਂ, ਮੈਂ ਅਪੀਲ ਕਰੂੰਗਾ ਕਿ ਜਿਹੜੇ ਪੈਨਸ਼ਨਰ ਅਜੇ ਵੀ ਘਰਾਂ 'ਚ ਬੈਠੇ ਆ, ਜਿਹੜੇ ਮੁਲਾਜ਼ਮ ਅਜੇ ਵੀ ਆਪਣੇ ਆਪ ਦਫ਼ਤਰਾਂ ਦੇ ਵਿੱਚ ਜਾਂਦੇ ਆ, ਉਹਨਾਂ ਨੂੰ ਬੇਨਤੀ ਹੈ ਕਿ ਉਹ ਇਸ ਸੰਘਰਸ਼ ਨੂੰ ਅੱਗੇ ਵਧਾਉਣ ਦੇ ਲਈ ਅੱਗੇ ਆਉਣ, ਤਾਂ ਕਿ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸੰਘਰਸ਼ ਨੂੰ ਹੋਰ ਤੇਜ਼ ਕਰ ਸਕੀਏ। ਐਸ ਏਕੇ ਦੇ ਨਾਲ ਇੱਕ ਇਕੱਠ ਲੋਹੇ ਦੀ ਲੱਠ, ਸਿਰ ਵਿੱਚ ਦੁਸ਼ਮਣ ਦੇ। ਮੈਂ ਸਮਝਦਾ ਕਿ ਜੇ ਅਸੀਂ ਇਕੱਠ ਕਰਕੇ ਆਪਣੀ ਲੱਠ ਨੂੰ ਐਸ ਸਰਕਾਰ ਦੇ ਸਿਰ ਦੇ ਵਿੱਚ ਐ ਮਾਰੀਏ ਤਾਂ ਇਹਨਾਂ ਨੂੰ ਹੋਸ਼ ਆ ਜੇ ਕਿ ਅਸੀਂ ਇਹਨਾਂ ਦੇ ਚੁਣੇ ਹੋਏ ਨੁਮਾਇੰਦੇ ਹਾਂ, ਇਹਨਾਂ ਨੇ ਸਾਨੂੰ ਚੁਣ ਕੇ ਭੇਜਿਆ ਹੈ, ਅਸੀਂ ਕਿਉਂ ਇਹਨਾਂ ਨੂੰ ਬਰਾਬਰ ਹੋਏ ਫਿਰਦੇ ਹਾਂ? ਤਾਂ ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਤਿੱਖੇ ਘੋਲਾਂ ਦੀ ਲੋੜ ਹੈ। ਮੈਂ ਅੱਗੇ ਬਹੁਤਾ ਨਾ ਕਹਿੰਦਾ ਹੋਇਆ, ਮੈਂ ਇਹੀ ਬੇਨਤੀ ਕਰੂੰਗਾ ਕਿ ਆਓ ਆਪਾਂ ਸਾਰੇ ਇਸ ਘੋਲ ਨੂੰ ਹੋਰ ਚੌੜਾ ਕਰੀਏ, ਹੋਰ ਜਿਹੜੀਆਂ ਬਾਹਰ ਧਿਰਾਂ ਰਹਿ ਗਈਆਂ ਉਹਨਾਂ ਨੂੰ ਵਿੱਚ ਸਮੋਈਏ। ਤਾਂ ਨਾਲ ਹੀ ਜਿਹੜੇ ਠੇਕੇ ਤੇ ਕੰਮ ਕਰਦੇ ਮੁਲਾਜ਼ਮ ਹੈ, ਉਹਨਾਂ ਨੂੰ ਪੱਕੇ ਕਰਾਉਣ ਦਾ ਮਸਲਾ ਆਇਆ ਹੈ, ਜਾਂ ਮਤਲਬ ਜਿਹੜੀਆਂ ਆਂਗਣਵਾੜੀ ਵਰਕਰ ਹੈ, ਸਾਡੇ ਹੋਰ ਮਤਲਬ ਹੈਲਥ ਵਿਭਾਗ ਦੇ ਵਿੱਚ ਕੰਮ ਕਰਦੀਆਂ ਬੀਬੀਆਂ ਹੈ, ਉਹਨਾਂ ਨੂੰ ਥੋੜ੍ਹੀਆਂ ਥੋੜ੍ਹੀਆਂ ਉਜਰਤਾਂ ਦੇ ਕੇ ਮਤਲਬ ਇਹ ਡੰਗ ਸਾਰ ਰਹੇ ਆ। ਆਹ ਪੱਕੇ ਕਰਨ ਦਾ ਮਸਲਾ ਆਇਆ, ਕਹਿੰਦੇ ਜੀ ਅਸੀਂ ਤਾਂ ਪੱਕੇ ਕਰਤੇ ਅਧਿਆਪਕ, ਤਾਂ ਉਹ ਜਦੋਂ ਪਤਾ ਲੱਗਿਆ ਨਾ ਉਹ ਕੱਚੇ ਆ ਨਾ ਉਹ ਪੱਕੇ ਆ, ਉਹ ਵਿਚਾਰੇ ਉਸੇ ਤਰ੍ਹਾਂ 58 ਸਾਲ ਦੀ ਉਮਰ ਤੱਕ ਮਤਲਬ ਇਹ ਝਾਕਦੇ ਰਹਿਣਗੇ ਕਿ ਕਦੋਂ ਅਸੀਂ ਪੱਕੇ ਹੋਵਾਂਗੇ, ਕਦੋਂ ਸਾਡੇ ਤੇ CSR ਦੇ ਨਿਯਮ ਲਾਗੂ ਹੋਣਗੇ, ਕਦੋਂ ਸਾਨੂੰ ਪੈਨਸ਼ਨ ਮਿਲੂਗੀ। ਇਹ ਉਹਨਾਂ ਨੂੰ ਨਹੀਂ ਮਿਲਣੀ। ਤੁਸੀਂ ਦੇਖੋ, ਜਿਹੜੇ 1/1/4 ਤੋਂ ਬਾਅਦ ਰਿਟਾਇਰ ਹੋਏ ਆ, ਉਹਨਾਂ ਦੀ ਪੈਨਸ਼ਨ ਖੋਹ ਲਈ ਗਈ ਹੈ। ਉਹਨਾਂ ਨੂੰ 2200 ਰੁਪਈਆ ਪੈਨਸ਼ਨ ਦਿੱਤੀ ਜਾ ਰਹੀ ਹੈ ਜੋ ਰਿਟਾਇਰ ਹੋ ਰਹੇ ਹੈ। ਤਾਂ ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਸਲਾ ਵੀ ਵੱਡਾ ਬਣਦਾ ਹੈ ਕਿ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰਨ ਲਈ 1972 ਦੇ ਨਿਯਮਾਂ ਮੁਤਾਬਕ ਉਹਨੂੰ ਲਾਗੂ ਕਰਨ ਦੀ ਮੰਗ ਕਰੀਏ। ਇੰਨਾ ਕਹਿੰਦਾ ਹੋਇਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਧੰਨਵਾਦ।
ਧੰਨਵਾਦ ਸਾਥੀ ਪੁੱਸਾ ਜੀ।
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।